ਸਾਥੀਓ, ruhani gyan ਚੈਨਲ ਤੇ ਤੁਹਾਡਾ ਸਵਾਗਤ ਹੈ, ਜਿੱਥੇ ਮੈਂ ਤੁਹਾਡੇ ਲਈ ਦਿਲਚਸਪ ਤੇ ਗਿਆਨਵਰਧਕ ਕਹਾਣੀਆਂ ਲਿਆਉਂਦਾ ਹਾਂ। ਉੱਥੇ ਹੀ ਅੱਜ ਮੈਂ ਤੁਹਾਡੇ ਲਈ ਇੱਕ ਅਜਿਹੀ ਕਹਾਣੀ ਲੈ ਕੇ ਆਇਆ ਹਾਂ ਜੋ ਨਾ ਕਿ ਸਿਰਫ ਤੁਹਾਡੇ ਦਿਮਾਗ ਨੂੰ ਖੁਰਾਕ ਦੇਵੇਗੀ, ਬਲਕਿ ਤੁਹਾਡੀ ਰੂਹ ਨੂੰ ਵੀ ਛੂਹ ਜਾਵੇਗੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਿਸ ਤਰ੍ਹਾਂ ਪਰਮਾਤਮਾ ਹਰ ਇੱਕ ਜੀਵ ਲਈ ਕੋਈ ਨਾ ਕੋਈ ਯੋਜਨਾ ਬਣਾਉਂਦਾ ਹੈ ਤੇ ਕਿਵੇਂ ਹਰ ਇੱਕ ਚੀਜ਼ ਜੋ ਵੀ ਹੁੰਦੀ ਹੈ ਇੱਕ ਵੱਡੇ ਸਬਕ ਦਾ ਹਿੱਸਾ ਹੁੰਦੀ ਹੈ। ਇਸ ਵੀਡੀਓ ਵਿੱਚ ਛੁਪੇ ਹੋਏ ਸਬਕ ਤੁਹਾਨੂੰ ਜੀਵਨ ਦੀਆਂ ਬਹੁਤ ਹੀ ਮਹੱਤਵਪੂਰਨ ਸੱਚਾਈਆਂ ਨਾਲ ਰੂਬਰੂ ਕਰਵਾਉਣਗੇ। ਸਾਥੀਓ, ਇਸ ਦਿਲਚਸਪ ਕਹਾਣੀ ਨੂੰ ਅੰਤ ਤੱਕ ਜ਼ਰੂਰ ਦੇਖੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਹਮੇਸ਼ਾ ਦੇਖਣ ਨੂੰ ਮਿਲਦੀਆਂ ਰਹਿਣ। ਆਓ ਹੁਣ ਇਸ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਪਿੰਡ ਦੇ ਵਿੱਚ ਇੱਕ ਆਦਮੀ ਰਹਿੰਦਾ ਸੀ। ਉਹ ਆਦਮੀ ਇਕੱਲਾ ਆਪਣੀ ਛੋਟੀ ਜਿਹੀ ਝੁੱਗੀ ਵਿੱਚ ਰਹਿੰਦਾ ਸੀ। ਉਹ ਆਦਮੀ ਬੜਾ ਹੀ ਆਲਸੀ ਸੀ ਤੇ ਉਹ ਕੋਈ ਕੰਮ ਨਹੀਂ ਕਰਦਾ ਸੀ। ਪੂਰੀ ਤਰ੍ਹਾਂ ਨਿਕੰਮਾ ਤੇ ਨਕਾਰਾ ਸੀ। ਬਸ ਉਹ ਹਮੇਸ਼ਾ ਇਸੇ ਭਾਲ ਵਿੱਚ ਰਹਿੰਦਾ ਸੀ ਕਿਤੇ ਨਾ ਕਿਤੇ ਕੁਝ ਖਾਣ ਨੂੰ ਮਿਲ ਜਾਵੇ। ਇੱਕ ਦਿਨ ਜਦੋਂ ਉਹ ਆਦਮੀ ਖਾਣੇ ਦੀ ਤਲਾਸ਼ ਵਿੱਚ ਭਟਕ ਰਿਹਾ ਸੀ, ਤਦ ਉਸ ਨੂੰ ਇੱਕ ਅੰਬਾਂ ਦਾ ਬਾਗ ਦਿਖਦਾ ਹੈ। ਉਹ ਕਈ ਦਿਨਾਂ ਤੋਂ ਭੁੱਖਾ ਵੀ ਸੀ, ਇਸ ਲਈ ਉਹ ਖਾਣੇ ਦੀ ਤਲਾਸ਼ ਵਿੱਚ ਬਾਗ ਦੇ ਅੰਦਰ ਚਲਾ ਗਿਆ। ਉਹ ਜਾ ਕੇ ਵੇਖਦਾ ਹੈ ਕਿ ਬਾਗ ਵਿੱਚ ਹੋਰ ਵੱਖ-ਵੱਖ ਤਰ੍ਹਾਂ ਦੇ ਬਹੁਤ ਸਾਰੇ ਰੁੱਖ ਲੱਗੇ ਹੋਏ ਨੇ। ਉਹ ਇੱਕ ਰੁੱਖ ਤੇ ਚੜ੍ਹ ਜਾਂਦਾ ਹੈ। ਉਹ ਜਿਵੇਂ ਫਲ ਤੋੜਨ ਲੱਗਦਾ ਹੈ, ਅਚਾਨਕ ਉਸ ਬਾਗ ਦਾ ਮਾਲਕ ਆ ਜਾਂਦਾ ਹੈ ਤੇ ਉਸ ਆਦਮੀ ਨੂੰ ਰੁੱਖ ਤੇ ਚੜ੍ਹਿਆ ਦੇਖ ਲੈਂਦਾ ਹੈ। ਬੜੇ ਗੁੱਸੇ ਵਿੱਚ ਉਸ ਆਦਮੀ ਨੂੰ ਹੇਠਾਂ ਆਉਣ ਲਈ ਕਹਿੰਦਾ ਹੈ, ਪਰ ਉਹ ਆਦਮੀ ਬਾਗ ਦੇ ਮਾਲਕ ਨੂੰ ਦੇਖ ਕੇ ਡਰ ਜਾਂਦਾ ਹੈ ਤੇ ਹੇਠਾਂ ਆਉਣ ਤੋਂ ਮਨਾ ਕਰ ਦਿੰਦਾ ਹੈ। ਤਦ ਹੀ ਬਾਗ ਦਾ ਮਾਲਕ ਅੰਦਰ ਜਾ ਕੇ ਇੱਕ ਵੱਡਾ ਸਾਰਾ ਡੰਡਾ ਲੈ ਕੇ ਆਉਂਦਾ ਹੈ। ਇਹ ਦੇਖ ਕੇ ਉਹ ਆਦਮੀ ਫਟਾਫਟ ਰੁੱਖ ਤੋਂ ਉਤਰ ਜਾਂਦਾ ਹੈ ਤੇ ਮਾਲਕ ਦੇ ਪਹੁੰਚਣ ਤੋਂ ਪਹਿਲਾਂ ਹੀ ਛਾਲ ਮਾਰ ਕੇ ਜੰਗਲ ਵਿੱਚ ਭੱਜ ਜਾਂਦਾ ਹੈ ਤੇ ਜੰਗਲ ਵਿੱਚ ਜਾ ਕੇ ਲੁਕ ਜਾਂਦਾ ਹੈ। ਕੁਝ ਦੇਰ ਬਾਅਦ ਉਹ ਆਲਸੀ ਆਦਮੀ ਉੱਥੋਂ ਨਿਕਲਦਾ ਹੈ ਤੇ ਜੰਗਲ ਦੇ ਰਸਤੇ ਜਦੋਂ ਉਹ ਪਿੰਡ ਵੱਲ ਜਾ ਰਿਹਾ ਸੀ ਤਾਂ ਉਸ ਨੂੰ ਇੱਕ ਲੂੰਬੜੀ ਦਿਖਦੀ ਹੈ, ਜਿਸ ਦੇ ਸਿਰਫ ਦੋ ਹੀ ਪੈਰ ਸਨ। ਇਸ ਦੇ ਪਿਛਲੇ ਦੋ ਪੈਰ ਟੁੱਟੇ ਹੋਏ ਸਨ। ਉਹ ਜੰਗਲ ਵਿੱਚ ਘਿਸਦੀ ਹੋਈ ਚੱਲ ਰਹੀ ਸੀ। ਇਹ ਦੇਖਣ ਤੋਂ ਬਾਅਦ ਉਹ ਸੋਚਦਾ ਹੈ ਕਿ ਇਹ ਲੂੰਬੜੀ ਹੁਣ ਤੱਕ ਇਸ ਸੰਘਣੇ ਜੰਗਲ ਵਿੱਚ ਜਿਉਂਦੀ ਕਿਵੇਂ ਹੈ ਤੇ ਲੂੰਬੜੀ ਭੱਜ ਵੀ ਨਹੀਂ ਸਕਦੀ ਤੇ ਚੱਲ ਵੀ ਨਹੀਂ ਸਕਦੀ, ਤਾਂ ਇਹ ਕਿਵੇਂ ਆਪਣੇ ਖਾਣੇ ਦਾ ਪ੍ਰਬੰਧ ਕਰਦੀ ਹੋਵੇਗੀ? ਕਿਵੇਂ ਇਹ ਲੂੰਬੜੀ ਆਪਣੇ ਆਪ ਨੂੰ ਇਸ ਜੰਗਲ ਵਿੱਚ ਦੂਜੇ ਜਾਨਵਰਾਂ ਤੋਂ ਬਚਾਉਂਦੀ ਹੋਵੇਗੀ? ਇਹ ਗੱਲ ਉਹ ਆਦਮੀ ਸੋਚ ਹੀ ਰਿਹਾ ਸੀ ਕਿ ਅਚਾਨਕ ਝਾੜੀਆਂ ਦੇ ਪਿੱਛੇ ਤੋਂ ਕਿਸੇ ਦੀ ਆਉਂਦੀ ਆਵਾਜ਼ ਆਉਂਦੀ ਹੈ। ਤਦ ਉੱਥੇ ਇੱਕ ਸ਼ੇਰ ਆ ਜਾਂਦਾ ਹੈ, ਜਿਸ ਦੇ ਮੂੰਹ ਵਿੱਚ ਮਾਂਸ ਦਾ ਟੁਕੜਾ ਹੁੰਦਾ ਹੈ।
ਉਹ ਸ਼ੇਰ ਉਸ ਅਪਾਹਜ ਲੂੰਬੜੀ ਵੱਲ ਵਧ ਰਿਹਾ ਹੁੰਦਾ ਹੈ। ਸ਼ੇਰ ਨੂੰ ਦੇਖ ਕੇ ਦੂਜੇ ਸਾਰੇ ਜਾਨਵਰ ਉੱਥੋਂ ਭੱਜ ਜਾਂਦੇ ਨੇ। ਹੁਣ ਉੱਥੇ ਸਿਰਫ ਲੂੰਬੜੀ ਰਹਿ ਜਾਂਦੀ ਹੈ। ਇਹ ਦੇਖ ਕੇ ਆਦਮੀ ਆਪਣੀ ਜਾਨ ਬਚਾਉਣ ਲਈ ਇੱਕ ਰੁੱਖ ਤੇ ਚੜ੍ਹ ਜਾਂਦਾ ਹੈ। ਫਿਰ ਜੋ ਹੁੰਦਾ ਹੈ ਉਸ ਨੂੰ ਦੇਖ ਕੇ ਉਹ ਆਦਮੀ ਹੈਰਾਨ ਹੋ ਜਾਂਦਾ ਹੈ। ਉਹ ਸ਼ੇਰ ਮਾਸ ਦਾ ਟੁਕੜਾ ਲੂੰਬੜੀ ਦੇ ਸਾਹਮਣੇ ਰੱਖ ਦਿੰਦਾ ਹੈ ਤੇ ਉੱਥੋਂ ਚਲਾ ਜਾਂਦਾ ਹੈ। ਇਹ ਦ੍ਰਿਸ਼ ਦੇਖਣ ਤੋਂ ਬਾਅਦ ਉਹ ਆਦਮੀ ਹੈਰਾਨ ਹੋ ਜਾਂਦਾ ਹੈ ਤੇ ਉੱਪਰ ਵਾਲੇ ਦੀ ਯੋਜਨਾ ਦੇਖ ਕੇ ਉਹ ਮਨ ਹੀ ਮਨ ਖੁਸ਼ ਵੀ ਹੋ ਜਾਂਦਾ ਹੈ। ਤੇ ਫਿਰ ਉਹ ਸੋਚਦਾ ਹੈ ਕਿ ਪਰਮਾਤਮਾ ਕੋਲ ਸਭ ਦੇ ਲਈ ਕੋਈ ਨਾ ਕੋਈ ਯੋਜਨਾ ਹੁੰਦੀ ਹੈ। ਜੇ ਪਰਮਾਤਮਾ ਕੋਲ ਇਹ ਲੂੰਬੜੀ ਲਈ ਯੋਜਨਾ ਹੈ ਤਾਂ ਜ਼ਰੂਰ ਮੇਰੇ ਲਈ ਵੀ ਉਸ ਕੋਲ ਕੋਈ ਨਾ ਕੋਈ ਯੋਜਨਾ ਜ਼ਰੂਰ ਹੋਵੇਗੀ। ਤੇ ਫਿਰ ਉਹ ਆਦਮੀ ਉੱਥੋਂ ਥੋੜੀ ਦੂਰ ਅੱਗੇ ਚਲਾ ਜਾਂਦਾ ਹੈ ਤੇ ਇੱਕ ਰਸਤੇ ਦੇ ਵਿੱਚ ਇੱਕ ਪਾਸੇ ਇੱਕ ਵੱਡਾ ਸਾਰਾ ਰੁੱਖ ਦੇਖ ਕੇ ਉਸ ਦੇ ਹੇਠਾਂ ਬੈਠ ਜਾਂਦਾ ਹੈ, ਇਹ ਸੋਚ ਕੇ ਕਿ ਮੇਰੇ ਲਈ ਵੀ ਕੋਈ ਨਾ ਕੋਈ ਖਾਣਾ ਲੈ ਕੇ ਜ਼ਰੂਰ ਆਵੇਗਾ। ਸ਼ਾਮ ਤੱਕ ਉਹ ਉਸੇ ਜਗ੍ਹਾ ਤੇ ਬੈਠ ਕੇ ਉਡੀਕ ਕਰਦਾ ਹੈ, ਪਰ ਕੋਈ ਵੀ ਉਸ ਦੇ ਲਈ ਖਾਣਾ ਲੈ ਕੇ ਨਹੀਂ ਆਉਂਦਾ। ਆਖਰਕਾਰ ਜਦੋਂ ਉਸ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ ਤਾਂ ਉਹ ਖੁਦ ਹੀ ਖਾਣੇ ਦੀ ਤਲਾਸ਼ ਵਿੱਚ ਨਿਕਲ ਪੈਂਦਾ ਹੈ। ਉਹ ਰਸਤੇ ਵਿੱਚ ਜਾ ਹੀ ਰਿਹਾ ਹੁੰਦਾ ਹੈ ਕਿ ਤਦ ਉਸ ਨੂੰ ਰਸਤੇ ਦੇ ਵਿੱਚ ਇੱਕ ਬਜ਼ੁਰਗ ਆਦਮੀ ਮਿਲਦਾ ਹੈ। ਉਹ ਆਲਸੀ ਆਦਮੀ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਭੁੱਖ ਲੱਗੀ ਹੈ, ਤੁਹਾਡੇ ਕੋਲ ਕੁਝ ਖਾਣ ਲਈ ਹੈ ਤਾਂ ਕਿਰਪਾ ਕਰਕੇ ਮੈਨੂੰ ਦੇ ਦਿਓ। ਤਦ ਉਹ ਬਜ਼ੁਰਗ ਆਦਮੀ ਉਸ ਨੂੰ ਕੁਝ ਭੋਜਨ ਤੇ ਪਾਣੀ ਦੇ ਦਿੰਦਾ ਹੈ। ਖਾਣਾ ਖਾਣ ਤੋਂ ਬਾਅਦ ਉਹ ਆਦਮੀ ਉਸ ਬਜ਼ੁਰਗ ਆਦਮੀ ਨੂੰ ਕਹਿੰਦਾ ਹੈ ਕਿ ਬਾਬਾ, ਅੱਜ ਮੈਂ ਜੋ ਦੇਖਿਆ ਤੁਸੀਂ ਉਸ ਤੇ ਵਿਸ਼ਵਾਸ ਨਹੀਂ ਕਰੋਗੇ। ਉਸ ਨੇ ਸਾਰੀ ਘਟਨਾ ਦੱਸੀ ਤੇ ਕਹਿਣ ਲੱਗਾ ਕਿ ਪਰਮਾਤਮਾ ਕੋਲ ਮੇਰੇ ਲਈ ਕੋਈ ਵੀ ਯੋਜਨਾ ਨਹੀਂ, ਪਰ ਰੱਬ ਨੇ ਉਸ ਲੂੰਬੜੀ ਉੱਤੇ ਆਪਣੀ ਦਇਆ ਦਿਖਾਈ, ਪਰ ਮੇਰੇ ਉੱਤੇ ਨਹੀਂ। ਮੇਰੇ ਲਈ ਕੋਈ ਵੀ ਖਾਣਾ ਨਹੀਂ ਲੈ ਕੇ ਆਇਆ। ਤਦ ਉਸ ਬਜ਼ੁਰਗ ਆਦਮੀ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਸੱਚ ਹੈ ਕਿ ਪਰਮਾਤਮਾ ਕੋਲ ਸਾਰਿਆਂ ਲਈ ਕੋਈ ਨਾ ਕੋਈ ਯੋਜਨਾ ਜ਼ਰੂਰ ਹੁੰਦੀ ਹੈ ਤੇ ਤੇਰੇ ਲਈ ਵੀ ਹੈ। ਤੂੰ ਉਸ ਨੂੰ ਗਲਤ ਤਰੀਕੇ ਨਾਲ ਸਮਝ ਲਿਆ। ਉਹ ਤੈਨੂੰ ਲੂੰਬੜੀ ਨਹੀਂ, ਸਗੋਂ ਤੈਨੂੰ ਉਹ ਸ਼ੇਰ ਦੀ ਤਰ੍ਹਾਂ ਬਣਾਉਣਾ ਚਾਹੁੰਦਾ ਸੀ। ਸਾਥੀਓ, ਅਸੀਂ ਆਪਣੇ ਜੀਵਨ ਨੂੰ ਧਿਆਨ ਨਾਲ ਦੇਖੀਏ ਤਾਂ ਸਾਨੂੰ ਇਸ ਕਹਾਣੀ ਤੋਂ ਪਤਾ ਲੱਗੇਗਾ ਕਿ ਜ਼ਿੰਦਗੀ ਸਬਕਾਂ ਨਾਲ ਭਰੀ ਪਈ ਹੈ ਤੇ ਹਰ ਇੱਕ ਪਲ ਦਾ ਇੱਕ ਡੂੰਘਾ ਮਤਲਬ ਹੁੰਦਾ ਹੈ। ਮੰਨਿਆ ਕਿ ਉਹ ਲੂੰਬੜੀ ਸਿਰਫ ਬੈਠੀ ਸੀ ਤੇ ਉਹ ਸਿਰਫ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਉਸ ਨਾਲ ਕੋਈ ਚੰਗੀ ਚੀਜ਼ ਹੋਵੇਗੀ, ਪਰ ਉਹ ਆਦਮੀ ਇਹ ਭੁੱਲ ਗਿਆ ਸੀ ਕਿ ਉਹ ਲੂੰਬੜੀ ਮਜਬੂਰ ਸੀ। ਪਰ ਅਸੀਂ ਉਹ ਲੂੰਬੜੀ ਵਰਗੇ ਮਜਬੂਰ ਤੇ ਲਾਚਾਰ ਨਹੀਂ ਹਾਂ। ਉੱਪਰ ਵਾਲੇ ਨੇ ਸਮਰੱਥਾ ਦਿੱਤੀ ਹੈ ਆਪਣਾ ਕੰਮ ਕਰਨ ਦੀ। ਬਿਲਕੁਲ ਉਸ ਸ਼ੇਰ ਦੀ ਤਰ੍ਹਾਂ ਸਾਡੇ ਕੋਲ ਵੀ ਖੁਦ ਦੀ ਤਾਕਤ ਤੇ ਸਮਰੱਥਾ ਹੈ ਖੁਦ ਦੇ ਹਾਲਾਤਾਂ ਨੂੰ ਬਦਲਣ ਦੀ, ਪਰ ਉਸ ਲਈ ਸਾਨੂੰ ਯਤਨ ਹੀ ਕਰਨੇ ਪੈਣਗੇ, ਤਦ ਹੀ ਤੁਸੀਂ ਉਸ ਸ਼ੇਰ ਦੀ ਤਰ੍ਹਾਂ ਬਣ ਸਕਦੇ ਹੋ। ਸਾਥੀਓ, ਇੱਕ ਹੋਰ ਬਹੁਤ ਹੀ ਪਿਆਰੀ ਕਹਾਣੀ ਹੈ। ਇੱਕ ਰਾਜ ਦਾ ਇੱਕ ਰਾਜਾ ਸੀ। ਉਸ ਦਾ ਇੱਕ ਵਫਾਦਾਰ ਮੰਤਰੀ ਸੀ। ਰਾਜੇ ਦਾ ਮੰਤਰੀ ਬਹੁਤ ਹੀ ਬੁੱਧੀਮਾਨ ਸੀ। ਉਹ ਅਕਸਰ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਜੋ ਕੁਝ ਵੀ ਹੁੰਦਾ ਹੈ ਚੰਗੇ ਲਈ ਹੀ ਹੁੰਦਾ ਹੈ। ਇੱਕ ਵਾਰ ਰਾਜਾ ਆਪਣੇ ਸਿੰਘਾਸਨ ਤੇ ਬੈਠਾ ਸੀ, ਮੰਤਰੀ ਵੀ ਉਸ ਦੇ ਕੋਲ ਬੈਠਾ ਸੀ। ਅਚਾਨਕ ਮੰਤਰੀ ਦੀ ਤਲਵਾਰ ਉਸ ਦੇ ਹੱਥੋਂ ਛੁੱਟ ਕੇ ਰਾਜੇ ਦੇ ਪੈਰ ਤੇ ਡਿੱਗ ਪਈ ਤੇ ਰਾਜੇ ਦੇ ਪੈਰ ਦੀ ਇੱਕ ਉਂਗਲੀ ਕੱਟੀ ਜਾਂਦੀ ਹੈ।
ਤਦ ਮੰਤਰੀ ਨੇ ਕਿਹਾ, ਮਹਾਰਾਜ, ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਰਾਜਾ ਇਹ ਸੁਣ ਕੇ ਬੜੇ ਗੁੱਸੇ ਹੋਇਆ। ਉਸ ਨੇ ਮੰਤਰੀ ਤੋਂ ਪੁੱਛਿਆ ਕਿ ਮੇਰੀ ਉਂਗਲੀ ਕੱਟੀ ਗਈ ਤੇ ਤੂੰ ਕਹਿ ਰਿਹਾ ਕਿ ਇਹ ਚੰਗੇ ਲਈ ਹੋਇਆ, ਇਸ ਵਿੱਚ ਭਲਾ ਚੰਗਾ ਕੀ ਹੈ? ਰਾਜਾ ਗੁੱਸੇ ਹੋ ਗਿਆ ਤੇ ਮੰਤਰੀ ਨੂੰ ਜੇਲ੍ਹ ਵਿੱਚ ਕੈਦ ਕਰਨ ਦਾ ਹੁਕਮ ਦੇ ਦਿੱਤਾ। ਮੰਤਰੀ ਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਹੋਇਆ ਤੇ ਜੇਲ੍ਹ ਜਾਂਦੇ ਸਮੇਂ ਉਸ ਨੇ ਰਾਜੇ ਨੂੰ ਫਿਰ ਤੋਂ ਕਿਹਾ ਕਿ ਮਹਾਰਾਜ, ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਰਾਜਾ ਇਹ ਸੁਣ ਕੇ ਹੈਰਾਨ ਹੋ ਗਿਆ। ਉਸ ਨੇ ਸੋਚਿਆ ਕਿ ਇਹ ਕਿੰਨਾ ਅਜੀਬ ਵਿਅਕਤੀ ਹੈ, ਜੇਲ੍ਹ ਜਾਂਦਾ ਹੋਇਆ ਵੀ ਕਹਿ ਰਿਹਾ ਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਇਸ ਘਟਨਾ ਨੂੰ 3 ਮਹੀਨੇ ਬੀਤ ਗਏ। ਰਾਜਾ ਆਪਣੇ ਸੈਨਿਕਾਂ ਦੇ ਨਾਲ ਘੋੜਿਆਂ ਤੇ ਸਵਾਰ ਹੋ ਕੇ ਸ਼ਿਕਾਰ ਲਈ ਗਿਆ। ਉਹ ਸਾਰੇ ਇੱਕ ਸੰਘਣੇ ਜੰਗਲ ਦੇ ਅੰਦਰ ਚਲੇ ਜਾਂਦੇ ਹਨ। ਰਾਜਾ ਇੱਕ ਹਿਰਨ ਦਾ ਪਿੱਛਾ ਕਰਦੇ ਹੋਏ ਸੰਘਣੇ ਜੰਗਲ ਦੇ ਵਿੱਚ ਅੱਗੇ ਤੱਕ ਨਿਕਲ ਗਿਆ ਤੇ ਆਪਣੇ ਸੈਨਿਕਾਂ ਤੋਂ ਵੱਖ ਹੋ ਗਿਆ। ਹਾਲਾਂਕਿ ਉਹ ਹਿਰਨ ਨੂੰ ਫੜ ਨਹੀਂ ਸਕਿਆ ਤੇ ਆਪਣਾ ਰਸਤਾ ਭੁੱਲ ਗਿਆ ਤੇ ਜੰਗਲ ਦੇ ਵਿੱਚ ਗਵਾਚ ਗਿਆ। ਜਦੋਂ ਰਾਜੇ ਨੂੰ ਅਹਿਸਾਸ ਹੋਇਆ ਕਿ ਉਹ ਬਹੁਤ ਦੂਰ ਆ ਚੁੱਕਾ ਹੈ, ਤਾਂ ਉਹ ਜੰਗਲ ਤੋਂ ਬਾਹਰ ਨਿਕਲਣ ਦਾ ਰਸਤਾ ਲੱਭਣ ਲੱਗਾ। ਅਚਾਨਕ ਰਾਜੇ ਨੂੰ ਉਸ ਜੰਗਲ ਵਿੱਚ ਰਹਿਣ ਵਾਲੇ ਆਦੀਵਾਸੀਆਂ ਦੇ ਇੱਕ ਟੋਲੇ ਨੇ ਘੇਰ ਲਿਆ। ਉਹ ਆਦੀਵਾਸੀ ਰਾਜੇ ਦੇ ਰਾਜ ਵਿੱਚ ਨਹੀਂ ਸੀ ਤੇ ਉਹ ਰਾਜੇ ਨੂੰ ਪਛਾਣਦੇ ਵੀ ਨਹੀਂ ਸੀ। ਇਸ ਲਈ ਉਹਨਾਂ ਨੇ ਰਾਜੇ ਨੂੰ ਫੜ ਲਿਆ ਤੇ ਆਪਣੇ ਕਬੀਲੇ ਵਿੱਚ ਲੈ ਕੇ, ਤੇ ਉਹ ਆਦੀਵਾਸੀ ਇੱਕ ਅਜਿਹੇ ਇਨਸਾਨ ਦੀ ਭਾਲ ਵਿੱਚ ਸੀ ਜਿਸ ਨੂੰ ਉਹ ਮਾਰ ਕੇ ਆਪਣੇ ਦੇਵਤੇ ਨੂੰ ਖੁਸ਼ ਕਰਨ ਲਈ ਬਲੀ ਦੇ ਸਕਣ। ਰਾਜਾ ਉਹਨਾਂ ਕੋਲ ਆਪਣੀ ਜਾਨ ਦੀ ਭੀਖ ਮੰਗ ਰਿਹਾ ਸੀ। ਉਹਨਾਂ ਆਦੀਵਾਸੀਆਂ ਨੂੰ ਰਾਜੇ ਦੀ ਭਾਸ਼ਾ ਵੀ ਸਮਝ ਨਹੀਂ ਆ ਰਹੀ ਸੀ। ਉਹਨਾਂ ਨੇ ਖੁਸ਼ੀ ਵਿੱਚ ਢੋਲ ਵਜਾਉਣਾ ਸ਼ੁਰੂ ਕਰ ਦਿੱਤਾ। ਉਹ ਰਾਜੇ ਨੂੰ ਆਪਣੇ ਕਬੀਲੇ ਦੇ ਵਿੱਚ ਲੈ ਕੇ ਉਸ ਨੂੰ ਨਵੇਂ ਕੱਪੜੇ ਪਹਿਨਾਏ, ਉਸ ਦੇ ਗਲੇ ਵਿੱਚ ਫੁੱਲਾਂ ਦੀ ਮਾਲਾ ਪਾਈ ਗਈ ਤੇ ਉਸ ਨੂੰ ਬਲੀ ਲਈ ਤਿਆਰ ਕੀਤਾ ਗਿਆ। ਠੀਕ ਜਦੋਂ ਉਹ ਰਾਜੇ ਨੂੰ ਮਾਰਨ ਵਾਲੇ ਸੀ, ਕਬੀਲੇ ਦੇ ਮੁਖੀ ਨੇ ਦੇਖਿਆ ਕਿ ਰਾਜੇ ਦੇ ਇੱਕ ਪੈਰ ਦੀ ਉਂਗਲੀ ਕੱਟੀ ਹੋਈ ਹੈ। ਇਹ ਦੇਖ ਕੇ ਉਸ ਨੇ ਢੋਲ ਵਜਾਉਣ ਵਾਲਿਆਂ ਨੂੰ ਹੁਕਮ ਦਿੱਤਾ ਕਿ ਰਾਜੇ ਦੀ ਬਲੀ ਨੂੰ ਰੋਕ ਦਿੱਤਾ ਜਾਵੇ ਤੇ ਕਹਿਣ ਲੱਗਾ ਕਿ ਇਸ ਮਨੁੱਖ ਦੀ ਬਲੀ ਨਹੀਂ ਦੇ ਸਕਦੇ, ਤੇ ਕਹਿਣ ਲੱਗਾ ਕਿ ਇਹ ਅਧੂਰਾ ਹੈ ਤੇ ਜੇ ਅਧੂਰੇ ਮਨੁੱਖ ਦੀ ਬਲੀ ਦਿੱਤੀ ਜਾਵੇ ਤਾਂ ਦੇਵਤਾ ਖੁਸ਼ ਹੋਣ ਦੀ ਬਜਾਏ ਗੁੱਸਾ ਹੋ ਜਾਣਗੇ। ਇਸ ਲਈ ਉਹਨਾਂ ਨੇ ਰਾਜੇ ਨੂੰ ਛੱਡਣ ਦਾ ਫੈਸਲਾ ਕਰ ਲਿਆ। ਰਾਜਾ ਖੁਸ਼ੀ-ਖੁਸ਼ੀ ਜੰਗਲ ਤੋਂ ਆਪਣੇ ਮਹਿਲ ਵਿੱਚ ਵਾਪਸ ਆ ਗਿਆ। ਵਾਪਸ ਆ ਕੇ ਸੋਚਿਆ ਕਿ ਜੇ ਮੇਰੇ ਪੈਰ ਦੀ ਇੱਕ ਉਂਗਲੀ ਕੱਟੀ ਨਾ ਹੁੰਦੀ ਤਾਂ ਉਹ ਆਦੀਵਾਸੀ ਅੱਜ ਮੈਨੂੰ ਮਾਰ ਦਿੰਦੇ। ਇਸ ਦਾ ਮਤਲਬ ਮੰਤਰੀ ਸਹੀ ਸੀ, ਜੋ ਵੀ ਹੋਇਆ ਚੰਗੇ ਲਈ ਹੋਇਆ। ਰਾਜੇ ਨੇ ਸੈਨਿਕਾਂ ਨੂੰ ਤੁਰੰਤ ਹੁਕਮ ਦਿੱਤਾ ਕਿ ਮੰਤਰੀ ਨੂੰ ਜੇਲ੍ਹ ਤੋਂ ਬਾਹਰ ਕੱਢੋ। ਰਾਜੇ ਨੇ ਤੁਰੰਤ ਮੰਤਰੀ ਨੂੰ ਉਹਦਾ ਅਹੁਦਾ ਵਾਪਸ ਦੇ ਦਿੱਤਾ ਤੇ ਮੰਤਰੀ ਤੋਂ ਪੁੱਛਿਆ ਕਿ ਉਸ ਦਿਨ ਮੇਰੀ ਉਂਗਲੀ ਕੱਟੀ ਗਈ ਸੀ ਤੇ ਇਹ ਮੇਰੇ ਲਈ ਭਲੇ ਲਈ ਹੋਇਆ ਤੇ ਮੈਂ ਇਹ ਸਮਝ ਵੀ ਗਿਆ ਹਾਂ, ਪਰ ਮੈਨੂੰ ਇਹ ਦੱਸੋ ਕਿ ਤੁਸੀਂ 3 ਮਹੀਨੇ ਜੇਲ੍ਹ ਵਿੱਚ ਰਹੇ, ਤੁਹਾਨੂੰ ਇੰਨਾ ਕਸ਼ਟ ਸਹਿਣਾ ਪਿਆ, ਤੁਹਾਡੇ ਨਾਲ ਤਾਂ ਬਹੁਤ ਬੁਰਾ ਹੋਇਆ। ਮੰਤਰੀ ਮੁਸਕਰਾਇਆ ਤੇ ਬੋਲਿਆ ਕਿ ਮਹਾਰਾਜ, ਮੈਂ ਤੁਹਾਡਾ ਮੰਤਰੀ ਸੀ ਤੇ ਮੈਂ ਹਮੇਸ਼ਾ ਤੁਹਾਡੇ ਨਾਲ ਰਹਿੰਦਾ ਸੀ। ਜੇ ਮੈਂ ਜੇਲ੍ਹ ਵਿੱਚ ਨਾ ਹੁੰਦਾ ਤਾਂ ਉਸ ਦਿਨ ਵੀ ਮੈਂ ਤੁਹਾਡੇ ਨਾਲ ਹੋਣਾ ਸੀ। ਮਹਾਰਾਜ, ਤੁਹਾਡੀ ਕੱਟੀ ਉਂਗਲੀ ਦੇਖ ਕੇ ਉਹਨਾਂ ਨੇ ਤਾਂ ਤੁਹਾਨੂੰ ਛੱਡ ਦਿੱਤਾ, ਪਰ ਮੇਰਾ ਸਰੀਰ ਤਾਂ ਪੂਰਾ ਸੀ ਤੇ ਜੇ ਮੈਂ ਤੁਹਾਡੇ ਨਾਲ ਹੁੰਦਾ ਤਾਂ ਉਹ ਮੇਰੀ ਬਲੀ ਜ਼ਰੂਰ ਦੇ ਦਿੰਦੇ। ਇਸ ਲਈ ਚੰਗਾ ਹੋਇਆ ਕਿ ਮੈਂ ਉਸ ਦਿਨ ਤੁਹਾਡੇ ਨਾਲ ਨਹੀਂ ਸੀ ਤੇ ਮੈਂ ਜੇਲ੍ਹ ਵਿੱਚ ਸੀ।
ਇਸ ਨਾਲ ਤੁਹਾਡੀ ਵੀ ਜਾਨ ਬਚ ਗਈ ਤੇ ਮੇਰੀ ਵੀ ਜਾਨ ਬਚ ਗਈ। ਇਸ ਲਈ ਮੈਂ ਹਮੇਸ਼ਾ ਕਹਿੰਦਾ ਹੁੰਦਾ ਹਾਂ ਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਸਾਥੀਓ, ਜੇ ਅਸੀਂ ਆਪਣੇ ਜੀਵਨ ਵਿੱਚ ਵੇਖੀਏ ਤਾਂ ਸਾਡੇ ਜੀਵਨ ਵਿੱਚ ਵੀ ਕਈ ਵਾਰ ਅਜਿਹਾ ਸਮਾਂ ਆਉਂਦਾ ਹੈ ਜਦੋਂ ਸਾਨੂੰ ਲੱਗਦਾ ਹੈ ਕਿ ਸਾਡੇ ਨਾਲ ਤਾਂ ਬਹੁਤ ਬੁਰਾ ਹੋ ਰਿਹਾ ਹੈ ਜਾਂ ਅਜਿਹਾ ਨਹੀਂ ਹੋਣਾ ਚਾਹੀਦਾ, ਪਰ ਕੁਝ ਸਮੇਂ ਬਾਅਦ ਜੇ ਅਸੀਂ ਪਿੱਛੇ ਮੁੜ ਕੇ ਦੇਖਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਉਸ ਸਮੇਂ ਜੋ ਵੀ ਹੋਇਆ ਉਹ ਚੰਗੇ ਲਈ ਹੋਇਆ ਸੀ। ਦਰਅਸਲ ਅਸੀਂ ਹਰ ਘਟਨਾ ਨੂੰ ਆਪਣੀ ਬੁੱਧੀ ਨਾਲ ਆਂਕਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅਸਲ ਵਿੱਚ ਸਾਡੀ ਬੁੱਧੀ ਵੀ ਸੀਮਤ ਹੁੰਦੀ ਹੈ। ਅਸੀਂ ਆਪਣੀ ਸੀਮਤ ਬੁੱਧੀ ਨਾਲ ਕਿਸੇ ਘਟਨਾ ਤੇ ਯੋਗ ਜਾਂ ਅਯੋਗ ਹੋਣ ਦਾ ਅਨੁਮਾਨ ਨਹੀਂ ਲਗਾ ਸਕਦੇ। ਪੂਰਾ ਸੰਸਾਰ ਕਰਮ ਉੱਪਰ ਆਧਾਰਿਤ ਹੈ। ਜੋ ਚੰਗੇ ਕਰਮ ਕਰਦਾ ਹੈ ਉਸ ਨੂੰ ਸੁੱਖ ਮਿਲਦਾ ਹੈ ਤੇ ਜੋ ਬੁਰੇ ਕਰਮ ਕਰਦਾ ਹੈ ਉਸ ਨੂੰ ਦੁੱਖ ਮਿਲਦਾ ਹੈ। ਇਸ ਲਈ ਜੇ ਤੁਸੀਂ ਕਿਸੇ ਦੁਖੀ ਦੌਰ ਵਿੱਚ ਗੁਜ਼ਰ ਰਹੇ ਹੋ ਤਾਂ ਹਮੇਸ਼ਾ ਯਾਦ ਰੱਖੋ ਕਿ ਤੁਹਾਡੇ ਬੁਰੇ ਕਰਮ ਕੱਟੇ ਜਾ ਰਹੇ ਨੇ ਤੇ ਪ੍ਰਕਿਰਤੀ ਤੁਹਾਨੂੰ ਤੁਹਾਡੇ ਬੁਰੇ ਕਰਮਾਂ ਦਾ ਫਲ ਦੇ ਕੇ ਹਰ ਸਮੇਂ ਉੱਨਤੀ ਦੇ ਵੱਲ ਲੈ ਕੇ ਜਾ ਰਹੀ ਹੈ। ਇਹ ਸ੍ਰਿਸ਼ਟੀ ਸਾਡੇ ਦੁਸ਼ਮਣਾਂ ਦੁਆਰਾ ਨਹੀਂ ਬਣਾਈ ਗਈ, ਰੱਬ ਦੁਆਰਾ ਬਣਾਈ ਗਈ ਹੈ। ਇਸ ਲਈ ਇਸ ਦੁਨੀਆ ਵਿੱਚ ਕੁਝ ਵੀ ਗਲਤ ਨਹੀਂ ਹੋ ਸਕਦਾ। ਸੋ ਆਪਣੇ ਦਿਮਾਗ ਤੋਂ ਇਹ ਖਿਆਲ ਕੱਢ ਦਿਓ ਕਿ ਤੁਹਾਡੇ ਨਾਲ ਕੁਝ ਬੁਰਾ ਹੋ ਸਕਦਾ ਹੈ ਤੇ ਹਮੇਸ਼ਾ ਯਾਦ ਰੱਖੋ ਕਿ ਕਦੇ-ਕਦੇ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਸਾਥੀਓ, ਅੱਜ ਦੀ ਇਸ ਵੀਡੀਓ ਤੋਂ ਤੁਸੀਂ ਕੀ ਸਿੱਖਿਆ ਕਮੈਂਟ ਕਰਕੇ ਦੱਸ ਸਕਦੇ ਹੋ। ਇਸ ਦੇ ਨਾਲ ਹੀ ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਸੋ ਇਸ ਵੀਡੀਓ ਨੂੰ ਉਸ ਇਨਸਾਨ ਨਾਲ ਸ਼ੇਅਰ ਜ਼ਰੂਰ ਕਰੋ ਜਿਸ ਨੂੰ ਇਹ ਕਹਾਣੀ ਸੁਣਨ ਦੀ ਲੋੜ ਹੈ। ਹਮੇਸ਼ਾ ਜੁੜੇ ਰਹੋ ruhani gyan channel ਦੇ ਨਾਲ। ਮੈਂ ਇਸੇ ਤਰ੍ਹਾਂ ਗਿਆਨ ਵਾਲੀ ਵੀਡੀਓ ਲੈ ਕੇ ਆਉਂਦਾ ਰਹਾਂਗਾ। ਸੋ ਫੇਰ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਹੋਰ ਨਵੇਂ ਸੁਨੇਹੇ ਦੇ ਨਾਲ। ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।